Hello guys, welcome to my new vlog. ਹੋਰ ਕਿਵੇਂ ਸਾਰੇ ਠੀਕ ਠਾਕ ਹੋ ਜੀ? ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ ਜੀ। ਸਵੇਰ ਦੇ ਵੱਜ ਚੁੱਕੇ ਨੇ ਛੇ ਤੇ ਇਸ ਵਕਤ ਖੜੇ ਆਪਾਂ ਬਰਨਾਲਾ ਮੰਡੀ ਤੇ ਤਰੀਕ ਹੈਗੀ ਅੱਜ ਤੀਹ। ਚਲੋ ਆਪਾਂ ਗੱਲਬਾਤ ਕਰਦੇ ਹਾਂ ਵੀ ਅੱਜ ਦਾ ਕੀ ਭਾਅ ਹੈ ਜੀ, ਹੋਲਸੇਲ ਦੇ ਰੇਟ ਬਾਰੇ ਆਪਾਂ ਗੱਲਬਾਤ ਕਰਦੇ ਹਾਂ ਵੀ ਅੱਜ ਦਾ ਕੀ ਭਾਅ ਰਿਹਾ ਜੀ। ਅੱਜ ਦਾ ਜੀ ਦਿਨ ਹੈਗਾ ਅੱਜ ਸੋਮਵਾਰ। ਚਲੋ ਆਪਾਂ ਸਾਰੇ ਸਬਜ਼ੀਆਂ ਤੇ ਫਲਾਂ ਦੇ ਰੇਟਾਂ ਦੇ ਤੇ ਹਰੇ ਮਟਰਾਂ ਤੇ ਗਾਜਰਾਂ ਦਾ ਆਪਾਂ ਜਾਣੂ ਕਰਵਾਉਣੇ ਆ ਵੀ ਕੀ ਭਾਅ ਰਿਹਾ ਜੀ ਅੱਜ ਦਾ ਜੀ। ਤੇ ਆਪਣੀ ਵੀਡੀਓ ਸਕਿਪ ਨਾ ਕਰਿਆ ਕਰੋ ਜੀ, ਸਾਰੀ ਪੂਰੀ ਵੀਡੀਓ ਦੇਖਿਆ ਕਰੋ ਤੇ ਆਪਣੀ ਵੀਡੀਓ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਜੀ ਦੋਸਤੋ, ਚਲੋ ਆਪਾਂ ਹੋਲਸੇਲ ਰੇਟ ਬਾਰੇ ਆਪਾਂ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਰਿਹਾ ਜੀ ਅੱਜ ਦਾ ਜੀ। ਹਾਂਜੀ ਦੋਸਤੋ, ਹਰੇ ਮਟਰਾਂ ਦਾ ਭਾਅ ਹੈਗਾ ਜੀ, ਜਿਹੜੇ ਮੋਟੇ ਮੋਟੇ ਹਰੇ ਮਟਰ, ਲੋਕਲ ਮਟਰਾਂ ਦਾ ਭਾਅ ਰਿਹਾ ਜੀ ਪੰਜਾਹ ਤੋਂ ਲੈ ਕੇ ਪਚਵੰਜਾ ਰੁਪਏ ਤੱਕ ਦਾ ਭਾਅ ਜੀ ਹਰੇ ਮਟਰਾਂ ਦਾ ਜੀ। ਹਾਂਜੀ ਦੋਸਤੋ, ਜਿਹੜੇ ਪੈਨਸਲ ਮਟਰ ਹੁੰਦੇ ਨੇ ਜੀ, ਪੈਨਸਲ ਮਟਰ ਥੋੜੇ ਜਿਹੇ ਤੇਜ਼ ਹੁੰਦੇ ਆ ਤੇ ਬੰਦ ਗੱਟੇ ਦਾ ਰੇਟ ਹੈਗਾ ਜੀ ਪੈਨਸਲ ਮਟਰ ਦਾ ਜੀ ਅੱਸੀ ਤੋਂ ਲੈ ਕੇ ਪਚਾਸੀ ਰੁਪਏ ਤੱਕ ਦਾ ਭਾਅ ਜੀ ਪ੍ਰਤੀ ਕਿਲੋ ਦੇ ਹਿਸਾਬ ਨਾਲ ਗੱਟੇ ਦੇ ਨਾਲ ਜੀ। ਪੂਰਾ ਵਧੀਆ ਟੌਪ ਦਾ ਪੈਨਸਲ ਮਟਰ ਹੈ ਜੀ। ਦੋਸਤੋ, ਅਰਬੀ ਦਾ ਭਾਅ ਹੈਗਾ ਜੀ ਗੱਟੇ ਦਾ ਜੀ ਬੰਦ ਦਾ ਜੀ ਪੈਂਤੀ ਰੁਪਏ ਕਿਲੋ ਦਾ ਭਾਅ ਜੀ ਪ੍ਰਤੀ ਸੱਤ ਦੇ ਹਿਸਾਬ ਨਾਲ ਗੱਟੇ ਦੇ ਨਾਲ ਜੀ। ਹਾਂਜੀ ਦੋਸਤੋ, ਸ਼ਿਮਲਾ ਮਿਰਚ ਦਾ ਭਾਅ ਹੈਗਾ ਜੀ, ਬੰਦ ਲਿਫਾਫਿਆਂ ਦਾ ਭਾਅ ਰਿਹਾ ਜੀ ਸ਼ਿਮਲਾ ਮਿਰਚ ਦਾ ਜੀ ਪਚੱਤਰ ਤੋਂ ਲੈ ਕੇ ਅੱਸੀ ਰੁਪਏ ਤੱਕ ਦਾ ਭਾਅ ਜੀ ਸ਼ਿਮਲਾ ਮਿਰਚ ਦਾ ਜੀ। ਹਾਂਜੀ ਦੋਸਤੋ, ਜਿਹੜੀ ਕੱਚੀ ਹਲਦੀ ਆਉਂਦੀ ਆ ਗੱਟਿਆਂ ਦੇ ਵਿੱਚ ਪੈਕਿੰਗ ਹੋ ਕੇ ਆਉਂਦੀ ਆ, ਗੱਟਿਆਂ ਦਾ ਭਾਅ ਹੈਗਾ ਜੀ ਤੀਹ ਰੁਪਏ ਕਿਲੋ ਦਾ ਭਾਅ ਜੀ ਹਲਦੀ ਦਾ ਜੀ ਕੱਚੀ ਦਾ। ਹਾਂਜੀ ਦੋਸਤੋ, ਚਾਰੀ ਮਿਰਚ ਮਹਿੰਗੀ ਹੋ ਚੁੱਕੀ ਹੈ ਤੇ ਚਾਰੀ ਮਿਰਚ ਦਾ ਰੇਟ ਹੋ ਗਿਆ ਜੀ ਪੰਜਾਹ ਰੁਪਏ ਕਿਲੋ ਦਾ ਭਾਅ ਜੀ ਚਾਰੀ ਮਿਰਚ ਦਾ ਜੀ। ਗੱਟੇ ਦੇ ਹਿਸਾਬ ਨਾਲ ਆ ਜੀ, ਗੱਟੇ ਬੰਦ ਲੈਣੇ ਪੈਣੇ ਜੇ ਕਿਸੇ ਨੇ ਵੀ ਲੈਣੇ ਜੀ, ਬੰਦ ਗੱਟਿਆਂ ਦਾ ਭਾਅ ਜੀ ਪੰਜਾਹ ਰੁਪਏ ਕਿਲੋ ਦਾ ਭਾਅ ਜੀ ਚਾਰੀ ਮਿਰਚ ਦਾ ਜੀ। ਜਿਹੜੀ ਮੋਟੀ ਮਿਰਚ ਹੈ ਜੀ, ਇਹ ਵੀ ਪੰਜਾਹ ਰੁਪਏ ਕਿਲੋ ਦਾ ਭਾਅ ਜੀ ਚਾਰੀ ਮਿਰਚ ਦਾ ਜੀ, ਬੰਦ ਬੰਦ ਡੱਬੇ ਦੇ ਭਾਅ ਨਾਲ ਜੀ। ਹਾਂਜੀ, ਅ- ਅਦਰਕ ਦਾ ਭਾਅ ਹੈਗਾ ਜੀ ਸੱਠ ਤੋਂ ਲੈ ਕੇ ਪੈਂਹਠ ਰੁਪਏ ਤੱਕ ਦਾ ਭਾਅ ਜੀ ਅਦਰਕ ਦਾ ਜੀ ਗੱਟੇ ਦੇ ਹਿਸਾਬ ਨਾਲ ਜੀ। ਹਾਂਜੀ ਦੋਸਤੋ, ਗਾਜਰਾਂ ਵੀ ਬਹੁਤ ਸੋਹਣੀਆਂ ਗਾਜਰਾਂ ਆਉਣ ਲੱਗ ਗਈਆਂ ਤੇ ਗਾਜਰਾਂ ਦਾ ਭਾਅ ਹੈਗਾ ਜੀ ਗੱਟੇ ਦਾ ਬੰਦ ਦਾ ਰੇਟ ਹੈਗਾ ਜੀ ਵੀਹ ਤੋਂ ਲੈ ਕੇ ਪੱਚੀ ਰੁਪਏ ਤੱਕ ਦਾ ਭਾਅ ਜੀ ਗਾਜਰਾਂ ਦਾ ਜੀ। ਪੂਰੀਆਂ ਟੌਪ ਦੀਆਂ ਗਾਜਰਾਂ ਨੇ ਜੀ ਇਹ। ਹਾਂਜੀ ਦੋਸਤੋ, ਟਮਾਟਰ ਦਾ ਭਾਅ ਹੈਗਾ ਜੀ, ਪੂਰੇ ਵਧੀਆ ਲਾਲ ਲਾਲ ਟਮਾਟਰ ਦਾ ਭਾਅ ਹੈਗਾ ਜੀ ਪੰਤਾਲੀ ਤੋਂ ਲੈ ਕੇ ਪੰਜਾਹ ਰੁਪਏ ਤੱਕ ਦਾ ਭਾਅ ਜੀ ਟਮਾਟਰ ਦਾ ਜੀ। ਹਾਂਜੀ ਦੋਸਤੋ, ਬਾਈ ਹੈਰੀ ਨਾਲ ਗੱਲਬਾਤ ਕਰਦੇ ਹਾਂ, ਬਾਈ ਨਾਲ ਵੀ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ। ਕੱਦੂ ਬਾਰੇ ਵੀ ਗੱਲਬਾਤ ਕਰਾਂਗੇ ਵੀ ਕੀ ਭਾਅ ਰਿਹਾ ਜੀ ਕੱਦੂਆਂ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਜਾਲ ਵਾਲੇ ਕੱਦੂ ਦਾ ਭਾਅ ਹੈਗਾ ਜੀ, ਬੰਦ ਗ੍ਰੇਡ ਦਾ ਰੇਟ ਹੈਗਾ ਜੀ ਦਸ ਤੋਂ ਲੈ ਕੇ ਪੰਦਰਾਂ ਰੁਪਏ ਤੱਕ ਦਾ ਭਾਅ ਜੀ ਜਾਲ ਵਾਲੇ ਕੱਦੂ ਦਾ ਜੀ। ਤੇ ਆਪਾਂ ਇੱਕ ਹੋਰ ਵੀ ਆਈਟਮ ਦਿਖਾਉਂਦੇ ਹਾਂ, ਬਾਈ ਹੈਰੀ ਕੋਲੇ ਕੇਨੂ ਵੀ ਆਉਣੇ ਸ਼ੁਰੂ ਹੋ ਗਿਆ ਤੇ ਕੇਨੂਆਂ ਦਾ ਰੇਟ ਹੈਗਾ ਜੀ ਬਹੁਤ ਘੱਟ ਰੇਟ ਤੇ ਮਿਲ ਜਾਣਗੇ ਕੇਨੂ। ਕਿਸੇ ਨੇ ਵੀ ਬੰਦ ਗ੍ਰੇਡ ਚਾਹੀਦਾ ਜੀ, ਬੰਦ ਗ੍ਰੇਡ ਲੈਣੇ ਪੈਣੇ ਆ ਤੇ ਬਾਈ ਹੈਰੀ ਕੋਲੋਂ ਮਿਲ ਜਾਣਗੇ। ਤੇ ਕੇਨੂਆਂ ਦਾ ਰੇਟ ਹੈਗਾ ਜੀ ਅਠਾਰਾਂ ਤੋਂ ਲੈ ਕੇ ਵੀਹ ਰੁਪਏ ਤੱਕ ਦਾ ਭਾਅ ਜੀ ਕੇਨੂਆਂ ਦਾ ਜੀ। ਇਹ ਲੋਕਲ ਕੇਨੂ ਨੇ ਜੀ ਇਹ, ਠੀਕ ਹੈ ਜੀ, ਬਾਈ ਹੈਰੀ ਕੋਲੋਂ ਮਿਲ ਜਾਣਗੇ ਤੇ ਆਪਾਂ ਸਕਰੀਨ ਤੇ ਨੰਬਰ ਵੀ ਪਾ ਦਾਂਗੇ, ਬਾਈ ਨਾਲ ਤੁਸੀਂ ਗੱਲਬਾਤ ਕਰ ਸਕਦੇ ਹੋ ਜੀ। ਹਾਂਜੀ ਦੋਸਤੋ, ਬਾਈ ਹੈਰੀ ਕੋਲੋਂ ਤੁਹਾਨੂੰ ਗੋਭੀ ਵੀ ਮਿਲ ਜੂ, ਪੂਰੀ ਵਧੀਆ ਟੌਪ ਦੀ ਗੋਭੀ। ਗੋਭੀ ਦਾ ਰੇਟ ਹੈਗਾ ਜੀ ਪੱਚੀ ਤੋਂ ਲੈ ਕੇ ਅਠਾਈ ਰੁਪਏ ਤੱਕ ਦਾ ਭਾਅ ਜੀ ਗੋਭੀ ਦਾ ਜੀ। ਇਹ ਲੋਕਲ ਗੋਭੀ ਆ।
ਹੋਰ ਬਾਪੂ ਜੀ ਠੀਕ ਹੋ? ਕਾਇਮ ਆ? ਬੈਂਗਣੀ ਦਾ ਕੀ ਰੇਟ ਚੱਲੀ ਜਾਂਦਾ ਕੋਈ ਨਾ?
ਕਿਹੜੀ ਆਦਾ ਹੈ ਜੀ ਇੱਕ ਸੌ ਵੀਹ।
ਹਾਂਜੀ ਦੋਸਤੋ, ਗੋਲ ਬੈਂਗਣੀ ਦਾ ਰੇਟ ਹੈਗਾ ਜੀ, ਜਿਹੜੀ ਛੋਟੀ ਵਾਲੀ ਹੈ ਉਹਦਾ ਰੇਟ ਹੈਗਾ ਜੀ ਇੱਕ ਸੌ ਵੀਹ ਰੁਪਏ ਦਾ ਪੰਸੇਰੀ ਦਾ ਭਾਅ ਹੋ ਗਿਆ ਜੀ ਬੈਂਗਣੀ ਦਾ, ਤੇ ਬੈਂਗਣੀ ਦਾ ਰੇਟ ਵੱਧ ਚੁੱਕਿਆ ਜੀ। ਤੇ ਜਿਹੜੀ ਭਰਤ ਵਾਲੀ ਬੈਂਗਣੀ ਹੁੰਦੀ ਨੇ ਮੋਢੇ ਵਾਲੀ, ਉਹਦਾ ਰੇਟ ਹੈਗਾ ਜੀ ਡੇਢ ਸੌ ਰੁਪਏ ਪੰਸੇਰੀ ਦਾ ਭਾਅ ਜੀ ਭਰਤ ਵਾਲੀ ਦਾ ਜੀ। ਹਾਂਜੀ ਦੋਸਤੋ, ਸਗ ਮੁਲਾਂ ਦਾ ਰੇਟ ਹੈਗਾ ਜੀ ਦਸ ਤੋਂ ਲੈ ਕੇ ਪੰਦਰਾਂ ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਸਗ ਮੁਲਾਂ ਦਾ ਜੀ। ਹਾਂਜੀ ਦੋਸਤੋ, ਲੋਕਲ ਧਨੀਏ ਦਾ ਭਾਅ ਹੈਗਾ ਜੀ ਦੋ ਸੌ ਰੁਪਏ ਪੰਸੇਰੀ ਦਾ ਭਾਅ ਜੀ ਧਨੀਏ ਦਾ ਜੀ, ਚਾਲੀ ਰੁਪਏ ਕਿਲੋ ਦਾ ਭਾਅ ਰਿਹਾ ਜੀ ਧਨੀਏ ਦਾ। ਹਾਂਜੀ ਦੋਸਤੋ, ਸਰੋਂ ਦੇ ਸਾਗ ਦਾ ਰੇਟ ਹੈਗਾ ਜੀ ਸੌ ਤੋਂ ਲੈ ਕੇ ਇੱਕ ਸੌ ਵੀਹ ਰੁਪਏ ਤੱਕ ਦਾ ਭਾਅ ਜੀ ਦਰਜਨ ਦਾ ਜੀ ਸਰੋਂ ਦੇ ਸਾਗ ਦਾ। ਤੇ ਬਾਥੂ ਬਾਰੇ ਗੱਲਬਾਤ ਕਰੀਏ ਤਾਂ ਬਾਥੂ ਦਾ ਰੇਟ ਹੈਗਾ ਜੀ ਇਹ ਵੀ ਸੌ ਤੋਂ ਲੈ ਕੇ ਇੱਕ ਸੌ ਵੀਹ ਰੁਪਏ ਤੱਕ ਦਾ ਭਾਅ ਰਿਹਾ ਜੀ ਬਾਥੂ ਦਾ ਵੀ ਦਰਜਨ ਦਾ ਜੀ। ਹਾਂਜੀ ਦੋਸਤੋ, ਮੇਥੇ ਦਾ ਵੀ ਭਾਅ ਇਹੀ ਚੱਲੀ ਜਾਂਦਾ ਜੀ। ਮੇਥੇ ਦਾ ਭਾਅ ਹੈਗਾ ਜੀ ਸੌ ਤੋਂ ਲੈ ਕੇ ਇੱਕ ਸੌ ਵੀਹ ਰੁਪਏ ਤੱਕ ਦਾ ਭਾਅ ਰਿਹਾ ਜੀ ਦਰਜਨ ਦਾ ਜੀ ਮੇਥੇ ਦਾ। ਹਾਂਜੀ ਦੋਸਤੋ, ਚੁਕੰਦਰਾਂ ਦਾ ਰੇਟ ਹੈਗਾ ਜੀ ਤੀਹ ਰੁਪਏ ਕਿਲੋ ਦਾ ਭਾਅ ਜੀ ਚੁਕੰਦਰਾਂ ਦਾ ਜੀ। ਇਹ ਪੂਰੀ ਪੰਡ ਲੈਣੀ ਪੈਣੀ ਹੈ ਜੇ ਕਿਸੇ ਨੇ ਵੀ ਲੈਣੀ ਹੈ ਜੀ, ਗਾਖੜੀ ਜੀ ਇੱਕ ਲੈਣੀ ਪੈਣੀ ਹੈ ਪੂਰੀ। ਹਾਂਜੀ ਦੋਸਤੋ, ਚਾਈਨਾ ਖੀਰੇ ਦਾ ਭਾਅ ਹੈਗਾ ਜੀ ਸਾਢੇ ਤਿੰਨ ਸੌ ਰੁਪਏ ਦਾ ਲਿਫਾਫਾ ਰਹੇਗਾ ਜੀ ਵੀਹ ਕਿਲੋ ਵਾਲਾ ਜੀ। ਕਿਸੇ ਨੇ ਵੀ ਲੈਣਾ ਜੀ ਘੱਟੋ ਘੱਟ ਵੀਹ ਕਿਲੋ ਵਾਲਾ ਲਿਫਾਫਾ ਲੈਣਾ ਪੈਣਾ ਜੀ, ਸਾਢੇ ਤਿੰਨ ਸੌ ਰੁਪਏ ਦਾ ਭਾਅ ਰਹੇਗਾ ਜੀ ਚਾਈਨਾ ਖੀਰੇ ਦਾ ਜੀ। ਹਾਂਜੀ ਦੋਸਤੋ, ਕੱਚੇ ਪਿਆਜ਼ ਦਾ ਭਾਅ ਹੈਗਾ ਜੀ, ਇਹ ਗੰਢ ਲੈਣੀ ਪੈਣੀ ਹੈ ਪੂਰੀ ਪੰਡ ਜੀ ਜੇ ਕਿਸੇ ਨੇ ਵੀ ਲੈਣੀ ਹੈ ਜੀ। ਰੇਟ ਹੈਗਾ ਜੀ ਇਹਦਾ ਪੱਚੀ ਤੋਂ ਲੈ ਕੇ ਤੀਹ ਰੁਪਏ ਤੱਕ ਦਾ ਭਾਅ ਜੀ ਕੱਚੇ ਪਿਆਜ਼ ਦਾ ਜੀ ਕਿਲੋ ਦਾ ਜੀ। ਹਾਂਜੀ ਦੋਸਤੋ, ਪਾਲਕ ਦਾ ਭਾਅ ਹੈਗਾ ਜੀ ਦਰਜਨ ਦਾ ਜੀ ਸੱਤਰ ਤੋਂ ਲੈ ਕੇ ਅੱਸੀ ਰੁਪਏ ਤੱਕ ਦਾ ਭਾਅ ਰਹੇਗਾ ਜੀ ਪਾਲਕ ਦਾ ਜੀ ਦਰਜਨ ਦਾ ਜੀ। ਹਾਂਜੀ ਦੋਸਤੋ, ਬਰੋਕਲੀ ਗੋਭੀ ਦਾ ਰੇਟ ਘਟ ਚੁੱਕਾ ਜੀ। ਬਰੋਕਲੀ ਗੋਭੀ ਦਾ ਰੇਟ ਰਹੇਗਾ ਜੀ, ਬੰਦ ਗ੍ਰੇਡ ਦਾ ਰੇਟ ਹੈਗਾ ਜੀ ਸੱਠ ਤੋਂ ਲੈ ਕੇ ਸੱਤਰ ਰੁਪਏ ਤੱਕ ਦਾ ਭਾਅ ਜੀ ਬਰੋਕਲੀ ਗੋਭੀ ਦਾ ਜੀ। ਹਾਂਜੀ ਦੋਸਤੋ, ਮੇਥੀ ਦਾ ਭਾਅ ਹੈਗਾ ਜੀ ਦਰਜਨ ਦਾ ਜੀ ਸੌ ਰੁਪਏ ਦਰਜਨ ਦਾ ਭਾਅ ਜੀ ਮੇਥੀ ਦਾ ਜੀ। ਹਾਂਜੀ ਦੋਸਤੋ, ਜਿਹੜੇ ਲੰਮੇ ਵਾਲੇ ਸੂੰਗਰੇ ਆ ਜੀ ਉਹਦਾ ਰੇਟ ਹੈਗਾ ਥੋੜਾ ਜਿਹਾ ਤੇਜ਼ ਜੀ। ਇਹਦਾ ਰੇਟ ਰਿਹਾ ਜੀ ਸੂੰਗਰਿਆਂ ਦਾ ਢਾਈ ਸੌ ਰੁਪਏ ਦਰਜਨ ਦਾ ਭਾਅ ਜੀ ਸੂੰਗਰਿਆਂ ਦਾ ਜੀ। ਹਾਂਜੀ ਦੋਸਤੋ, ਲੋਕਲ ਭਿੰਡੀ ਦਾ ਭਾਅ ਹੈਗਾ ਜੀ ਲੋਕਲ ਦਾ ਜੀ ਸੱਤਰ ਤੋਂ ਲੈ ਕੇ ਪਚੱਤਰ ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਭਿੰਡੀ ਦਾ ਜੀ। ਇਹ ਲੋਕਲ ਭਿੰਡੀ ਆ ਜੀ। ਹਾਂਜੀ ਦੋਸਤੋ, ਚੱਪਣ ਕੱਦੂ ਦਾ ਭਾਅ ਹੈਗਾ ਜੀ, ਬੰਦ ਲਿਫਾਫੇ ਦਾ ਭਾਅ ਰਿਹਾ ਜੀ ਚੱਪਣ ਕੱਦੂ ਦਾ ਜੀ ਅਠਾਰਾਂ ਤੋਂ ਲੈ ਕੇ ਬਾਈ ਰੁਪਏ ਤੱਕ ਦਾ ਭਾਅ ਜੀ ਚੱਪਣ ਕੱਦੂ ਦਾ ਜੀ। ਹਾਂਜੀ ਦੋਸਤੋ, ਲੋਕਲ ਪੱਤ ਗੋਭੀ ਵੀ ਆਉਣੀ ਸ਼ੁਰੂ ਹੋ ਗਈ ਹੈ ਤੇ ਲ- ਪੱਤ ਗੋਭੀ ਦਾ ਰੇਟ ਹੈਗਾ ਜੀ ਲੋਕਲ ਦਾ ਜੀ ਰੇਟ ਥੋੜਾ ਜਿਹਾ ਤੇਜ਼ ਹੁੰਦਾ। ਲੋਕਲ ਗੋਭੀ ਦਾ ਪੱਤ ਗੋਭੀ ਦਾ ਭਾਅ ਹੈਗਾ ਜੀ ਅਠਾਰਾਂ ਤੋਂ ਲੈ ਕੇ ਵੀਹ ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਪੱਤ ਗੋਭੀ ਦਾ ਜੀ। ਹਾਂਜੀ ਦੋਸਤੋ, ਔਲਿਆਂ ਦਾ ਭਾਅ ਹੈਗਾ ਜੀ। ਜੀ ਦੋਸਤੋ, ਸ਼ੱਕਰਕੰਦੀ ਦਾ ਰੇਟ ਹੈਗਾ ਜੀ, ਬੰਦ ਗੱਟੇ ਦਾ ਰੇਟ ਹੈਗਾ ਜੀ ਤੀਹ ਤੋਂ ਲੈ ਕੇ ਪੈਂਤੀ ਰੁਪਏ ਤੱਕ ਦਾ ਭਾਅ ਜੀ, ਵਧੀਆ ਸ਼ੱਕਰਕੰਦੀ ਦਾ ਜੀ ਰੇਟ ਜੀ। ਹਾਂਜੀ ਦੋਸਤੋ, ਔਲਿਆਂ ਦਾ ਭਾਅ ਹੈਗਾ ਜੀ, ਰੇਟ ਹੈਗਾ ਜੀ ਪੱਚੀ ਤੋਂ ਲੈ ਕੇ ਸਤਾਈ ਰੁਪਏ ਤੱਕ ਦਾ ਭਾਅ ਜੀ ਔਲਿਆਂ ਦਾ ਜੀ ਕਿਲੋ ਦਾ ਜੀ ਇਹ।
ਹਾਂਜੀ ਦੋਸਤੋ, ਹਰੀ ਮਿਰਚ ਦਾ ਭਾਅ ਹੋ ਗਿਆ ਜੀ ਤੇਜ਼ ਤੇ ਹਰੀ ਮਿਰਚ ਦਾ ਰੇਟ ਹੈਗਾ ਜੀ ਪੰਜਾਹ ਤੋਂ ਲੈ ਕੇ ਪਚਵੰਜਾ ਰੁਪਏ ਤੱਕ ਦਾ ਭਾਅ ਜੀ ਹਰੀ ਮਿਰਚ ਦਾ ਜੀ। ਬੰਦ ਗੱਟੇ ਦਾ ਭਾਅ ਜੀ ਹਰੀ ਮਿਰਚ ਦਾ। ਹਾਂਜੀ ਦੋਸਤੋ, ਮੂਲੀ ਦਾ ਭਾਅ ਹੈਗਾ ਜੀ ਛੇ ਤੋਂ ਲੈ ਕੇ ਅੱਠ ਰੁਪਏ ਤੱਕ ਦਾ ਭਾਅ ਜੀ ਮੂਲੀ ਦਾ ਜੀ ਕਿਲੋ ਦਾ ਜੀ। ਇਹ ਪੰਡ ਇਕੱਠੀ ਲੈਣੀ ਪੈਂਦੀ ਹੈ ਗੰਢ ਜੀ ਮੂਲੀਆਂ ਦੀ। ਆਪਾਂ ਫਰੂਟ ਬਾਰੇ ਵੀ ਗੱਲਬਾਤ ਕਰਦੇ ਹਾਂ ਵੀ ਫਰੂਟ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ। ਆਪਾਂ ਹੋਲਸੇਲ ਰੇਟ ਬਾਰੇ ਆਪਾਂ ਗੱਲਬਾਤ ਕਰਦੇ ਹਾਂ ਵੀ ਫਰੂਟ ਦਾ ਕੀ ਭਾਅ ਰਿਹਾ ਜੀ ਅੱਜ ਦਾ। ਦੋਸਤੋ, ਪਪੀਤੇ ਦਾ ਭਾਅ ਹੈਗਾ ਜੀ ਅੱਜ ਦਾ ਜੀ ਤੀਹ ਰੁਪਏ ਕਿਲੋ ਦਾ ਭਾਅ ਜੀ ਪਪੀਤੇ ਦਾ ਜੀ ਅੱਜ ਦਾ ਜੀ। ਹਾਂਜੀ ਦੋਸਤੋ, ਅਮਰੂਦ ਦਾ ਭਾਅ ਹੈਗਾ ਜੀ ਤੀਹ ਤੋਂ ਲੈ ਕੇ ਪੈਂਤੀ ਰੁਪਏ ਤੱਕ ਦਾ ਭਾਅ ਜੀ ਅਮਰੂਦ ਦਾ ਜੀ ਕਿਲੋ ਦਾ ਜੀ। ਪੰਜ ਨੰਬਰ ਦੁਕਾਨ ਤੇ ਮਿਲ ਜਾਣਗੇ ਜੀ ਅਮਰੂਦ। ਹਾਂਜੀ ਦੋਸਤੋ, ਆਪਾਂ ਪੰਜ ਨੰਬਰ ਤੇ ਹੋਰ ਵੀ ਤੋਹਫੇ ਦਿਖਾ ਦਿੰਦੇ ਆ। ਪੰਜ ਨੰਬਰ ਤੇ ਬਹੁਤ ਸਸਤਾ ਅਨਾਰ ਮਿਲ ਜੂ, ਕਿਸੇ ਨੇ ਵੀ ਲੈਣਾ ਜੀ। ਬੰਦ ਡੱਬੇ ਦਾ ਰੇਟ ਹੈਗਾ ਜੀ ਗਿਆਰਾਂ ਸੌ ਤੋਂ ਲੈ ਕੇ ਇਹ ਬਾਰਾਂ ਸੌ ਰੁਪਏ ਤੱਕ ਦਾ ਭਾਅ ਜੀ ਡੱਬੇ ਦਾ ਜੀ ਅਨਾਰਾਂ ਦਾ ਜੀ। ਪੂਰਾ ਵਧੀਆ ਟੌਪ ਦਾ ਅਨਾਰ ਆ ਜੀ, ਮੋਟੇ ਮੋਟੇ ਅਨਾਰ ਮਿਲ ਜਾਣਗੇ ਜੇ ਕਿਸੇ ਨੇ ਵੀ ਲੈਣੇ ਜੀ। ਤੇ ਹੋਰ ਵੀ ਕੁਆਲਿਟੀ ਲੈਣੀ ਆ ਜੀ। ਹਾਂਜੀ ਦੋਸਤੋ, ਹੋਰ ਕੁਆਲਿਟੀ ਲੈਣੀ ਆ, ਹੋਰ ਵੀ ਮੋਟੇ ਅਨਾਰ ਲੈਣੇ ਆ ਤਾਂ ਉਹਦਾ ਰੇਟ ਹੈਗਾ ਜੀ ਤੇਰਾਂ ਸੌ ਤੋਂ ਲੈ ਕੇ ਚੌਦਾਂ ਸੌ ਰੁਪਏ ਤੱਕ ਦਾ ਭਾਅ ਜੀ ਅਨਾਰਾਂ ਦਾ ਜੀ। ਇਹ ਬੰਦ ਪੇਟੀ ਮਿਲ ਜੂ ਜੀ ਪੰਜ ਨੰਬਰ ਦੁਕਾਨ ਤੇ ਜੀ। ਹਾਂਜੀ ਦੋਸਤੋ, ਕੀਵੀ ਦਾ ਰੇਟ ਹੈਗਾ ਜੀ, ਬੰਦ ਡੱਬੀ ਦਾ ਰੇਟ ਹੈਗਾ ਜੀ ਸੱਤਰ ਤੋਂ ਲੈ ਕੇ ਅੱਸੀ ਰੁਪਏ ਤੱਕ ਦਾ ਭਾਅ ਜੀ ਕੀਵੀ ਦਾ ਜੀ। ਇਹਦੇ ਵਿੱਚ ਚਾਰ ਡੱਬੀਆਂ ਹੁੰਦੀਆਂ ਨੇ, ਪੰਜ ਨੰਬਰ ਦੁਕਾਨ ਤੇ ਮਿਲ ਜਾਣਗੀਆਂ ਜੀ। ਤੇ ਖੰਜੂਰਾਂ ਦਾ ਭਾਅ ਹੈਗਾ ਜੀ ਛੋਟੀ ਡੱਬੀ ਦਾ ਜੀ ਵੀਹ ਰੁਪਏ ਡੱਬੀ ਦਾ ਭਾਅ ਜੀ। ਜਿਹੜੀ ਹੋਰ ਵੀ ਵਧੀਆ ਲੈਣੀ ਹੈ ਜੀ, ਇਹਦਾ ਰੇਟ ਹੈਗਾ ਅੱਸੀ ਰੁਪਏ ਦਾ ਭਾਅ ਜੀ ਸਿੰਗਲ ਪੀਸ ਦਾ ਜੀ। ਤੇ ਜਿਹੜੀ ਹੋਰ ਕੁਆਲਿਟੀ ਲੈਣੀ ਆ, ਉਹਦਾ ਰੇਟ ਹੈਗਾ ਜੀ ਖੰਜੂਰਾਂ ਦਾ ਜੀ ਚਾਲੀ ਰੁਪਏ ਦਾ ਪੀਸ ਮਿਲ ਜੂਗਾ ਜੀ ਇਹ ਸਿੰਗਲ ਪੀਸ ਜੀ। ਤੇ ਹੋਰ ਵੀ ਹੋਰ ਆਹ ਪੈਕਟ ਵਾਲੀਆਂ ਲੈਣੀਆਂ ਨੇ ਖੰਜੂਰਾਂ, ਇਹਦਾ ਰੇਟ ਹੈਗਾ ਜੀ ਪੰਤਾਲੀ ਰੁਪਏ ਦਾ ਭਾਅ ਜੀ ਪੀਸ ਦਾ ਜੀ, ਸਿੰਗਲ ਦਾ ਜੀ। ਹਾਂਜੀ ਦੋਸਤੋ, ਹੋਰ ਵੀ ਵਧੀਆ ਕੇਨੂ ਦਿਖਾ ਦਿੰਦੇ। ਇਹਦਾ ਰੇਟ ਹੈਗਾ ਜੀ, ਪੂਰੇ ਟੌਪ ਦੇ ਕੇਨੂਆਂ ਦਾ ਰੇਟ ਰਿਹਾ ਜੀ ਪੱਚੀ ਤੋਂ ਲੈ ਕੇ ਅਠਾਈ ਰੁਪਏ ਤੱਕ ਦਾ ਭਾਅ ਜੀ ਕੇਨੂਆਂ ਦਾ ਜੀ। ਇਹ ਬੰਦ ਗ੍ਰੇਡ ਦਾ ਰੇਟ ਆ ਜੀ ਕੇਨੂਆਂ ਦਾ। ਹਾਂਜੀ ਦੋਸਤੋ, ਸੇਬ ਬੰਦ ਗ੍ਰੇਡ ਚਾਹੀਦੇ ਜੀ, ਬੰਦ ਗ੍ਰੇਟਾਂ ਦਾ ਰੇਟ ਹੈਗਾ ਜੀ, ਸੇਬ ਖੁੱਲੇ ਮਿਲ ਜਾਣਗੇ ਜੀ ਉੱਨੀ ਨੰਬਰ ਦੁਕਾਨ ਤੇ। ਤੇ ਸੇਬ ਦਾ ਰੇਟ ਹੈਗਾ ਜੀ ਚਾਲੀ ਤੋਂ ਲੈ ਕੇ ਪੰਤਾਲੀ ਰੁਪਏ ਤੱਕ ਦਾ ਭਾਅ ਜੀ ਸੇਬ ਦਾ ਜੀ। ਇਹ ਪੂਰਾ ਵਧੀਆ ਟੌਪ ਦਾ ਸੇਬ ਆ ਤੇ ਖੁੱਲੇ ਗ੍ਰੇਡ ਮਿਲ ਜਾਣਗੇ ਜੇ ਕਿਸੇ ਨੇ ਵੀ ਲੈਣਾ ਜੀ ਖੁੱਲਾ ਸੇਬ ਆ। ਹਾਂਜੀ ਦੋਸਤੋ, ਸੇਬ ਦਾ ਭਾਅ ਹੈਗਾ ਜੀ, ਖੁੱਲੇ ਗ੍ਰੇਟਾਂ ਦਾ ਰੇਟ ਹੈਗਾ ਜੀ ਚਾਲੀ ਤੋਂ ਲੈ ਕੇ ਪੰਤਾਲੀ ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ। ਇਹ ਉੱਨੀ ਨੰਬਰ ਦੁਕਾਨ ਤੇ ਮਿਲ ਜਾਣਗੇ ਜੀ ਸੇਬ, ਪੂਰੇ ਵਧੀਆ ਟੌਪ ਦਾ ਸੇਬ ਆ ਜੀ ਖੁੱਲਾ। ਤੇ ਬੰਦ ਪੇਟੀਆਂ ਵੀ ਮਿਲ ਜਾਣਗੀਆਂ ਸੇਬ ਦੀਆਂ ਜੀ ਆਪੋ। ਹਾਂਜੀ ਦੋਸਤੋ, ਖੁੱਲੀਆਂ ਪੇਟੀਆਂ ਵੀ ਮਿਲ ਜਾਣਗੀਆਂ ਬੰਦ ਜੇ ਕਿਸੇ ਨੇ ਲੈਣਾ ਜੀ। ਰੇਟ ਹੈਗਾ ਜੀ ਪੰਜ ਸੌ ਤੋਂ ਲੈ ਕੇ ਸੱਤ ਸੌ ਰੁਪਏ ਤੱਕ ਦਾ ਭਾਅ ਜੀ ਸੇਬ ਦਾ ਜੀ ਬੰਦ ਪੇਟੀਆਂ ਦਾ ਜੀ। ਕਿਸੇ ਨੇ ਵੀ ਬੰਦ ਪੇਟੀ ਲੈਣੀ ਹੈ ਜੀ, ਪੰਜ ਸੌ ਤੋਂ ਲੈ ਕੇ ਸੱਤ ਸੌ ਰੁਪਏ ਤੱਕ ਦਾ ਭਾਅ ਜੀ ਸੇਬ ਦਾ ਜੀ। ਹਾਂਜੀ ਦੋਸਤੋ, ਆਪਾਂ ਬੰਗਲੌਰ ਵਾਲੇ ਨਾਰੀਅਲ ਦਿਖਾਉਂਦੇ ਆ ਤੇ ਪੂਰੇ ਵਧੀਆ ਟੌਪ ਦੇ ਨਾਰੀਅਲ ਆਉਂਦੇ ਆ ਬਾਈ ਹੋਰਾਂ ਕੋਲੇ ਬੰਗਲੌਰ ਵਾਲੇ। ਤੇ ਰੇਟ ਹੈਗਾ ਜੀ ਨਾਰੀਅਲ ਦਾ ਜੀ, ਬੰਦ ਲਫਾਫੇ ਦਾ ਰੇਟ ਰਿਹਾ ਜੀ ਚਾਰ ਸੌ ਰੁਪਏ ਦਾ ਭਾਅ ਰਹੇਗਾ ਜੀ ਦਸ ਪੀਸਾਂ ਦਾ ਜੀ। ਤੇ ਦਸ ਪੀਸ ਲੈਣੇ ਪੈਣੇ ਆ ਕਿਸੇ ਨੇ ਵੀ ਲੈਣੇ ਜੀ, ਚਾਰ ਸੌ ਰੁਪਏ ਦਾ ਭਾਅ ਜੀ ਬਰਨਾਲਾ ਮੰਡੀ ਦਾ ਜੀ। ਹਾਂਜੀ, ਪਾਈਨਐਪਲ ਦਾ ਭਾਅ ਹੈਗਾ ਜੀ, ਬੰਦ ਡੱਬੇ ਦਾ ਰੇਟ ਹੈਗਾ ਜੀ, ਬੰਦ ਡੱਬਾ ਲੈਣਾ ਪੈਣਾ ਜੇ ਕਿਸੇ ਨੇ ਵੀ ਲੈਣਾ ਜੀ ਪਾਈਨਐਪਲ ਦਾ ਜੀ। ਤੇ ਰੇਟ ਹੈਗਾ ਜੀ ਅਠਾਈ ਤੋਂ ਲੈ ਕੇ ਤੀਹ ਰੁਪਏ ਤੱਕ ਦਾ ਭਾਅ ਜੀ ਪਾਈਨਐਪਲ ਦਾ ਜੀ ਕਿਲੋ ਦਾ।
ਹਾਂਜੀ, ਡਰੈਗਨ ਫਰੂਟ ਦਾ ਭਾਅ ਹੈਗਾ ਜੀ, ਸਿੰਗਲ ਪੀਸ ਦਾ ਰੇਟ ਹੈਗਾ ਜੀ ਪੰਜਾਹ ਰੁਪਏ ਪੀਸ ਦਾ ਭਾਅ ਜੀ ਡਰੈਗਨ ਫਰੂਟ ਦਾ ਜੀ। ਹਾਂਜੀ, ਚੀਕੂਆਂ ਦਾ ਰੇਟ ਹੈਗਾ ਜੀ ਪੰਜ ਸੌ ਰੁਪਏ ਦਾ ਭਾਅ ਹੈਗਾ ਜੀ ਚੀਕੂਆਂ ਦਾ ਜੀ, ਬੰਦ ਡੱਬੇ ਦਾ ਜੀ। ਹਾਂਜੀ ਦੋਸਤੋ, ਕੇਲੇ ਦੇ ਰੇਟ ਘਟ ਚੁੱਕੇ ਨੇ ਜੀ। ਕੇਲੇ ਦਾ ਰੇਟ ਰਹਿ ਗਿਆ ਜੀ, ਦਰ ਕਿਲੋ ਦਾ ਭਾਅ ਰਹਿ ਗਿਆ ਜੀ ਵੀਹ ਤੋਂ ਲੈ ਕੇ ਪੱਚੀ ਰੁਪਏ ਤੱਕ ਦਾ ਭਾਅ ਰਹਿ ਗਿਆ ਜੀ ਕੇਲੇ ਦਾ ਜੀ, ਬੰਦ ਗ੍ਰੇਡ ਦਾ ਜੀ। ਹਾਂਜੀ, ਅੰਗੂਰਾਂ ਦਾ ਰੇਟ ਹੈਗਾ ਜੀ, ਬੰਦ ਡੱਬੇ ਦਾ ਰੇਟ ਹੈਗਾ ਜੀ ਅੰਗੂਰਾਂ ਦਾ ਜੀ ਸਾਢੇ ਅੱਠ ਸੌ ਰੁਪਏ ਦਾ ਭਾਅ ਜੀ ਅੰਗੂਰਾਂ ਦਾ ਜੀ। ਆਪਾਂ ਬਾਬੂ ਜੀ ਨਾਲ ਗੱਲਬਾਤ ਕਰਦੇ ਤੇ ਆਲੂ ਤੇ ਪਿਆਜ਼ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ, ਹੋਲਸੇਲ ਰੇਟ ਬਾਰੇ ਆਪਾਂ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਹੈ ਜੀ ਨਵੇਂ ਆਲੂਆਂ ਦਾ ਜੀ। ਦੋਸਤੋ, ਆਪਾਂ ਬਾਬੂ ਜੀ ਨਾਲ ਗੱਲਬਾਤ ਕਰਦੇ ਵੀ ਨਵੇਂ ਆਲੂ ਦਾ ਕੀ ਭਾਅ ਰਿਹਾ ਜੀ ਅੱਜ ਦਾ ਜੀ, ਹੋਲਸੇਲ ਦਾ ਰੇਟ ਜੀ। ਨਮਸਕਾਰ ਬਾਬੂ ਜੀ।
नमस्कार नमस्कार।
ਹੋ ਠੀਕ ਹੋ ਜੀ?
बहुत बढ़िया।
ਤੇ ਨਵੇਂ ਆਲੂ ਦਾ ਕੀ ਭਾਅ ਰਹੇਗਾ ਜੀ ਵਧੀਆ ਦਾ ਜੀ?
टॉप का बिका चार सौ और चार सौ।
ਹਾਂਜੀ ਦੋਸਤੋ, ਵਧੀਆ ਟੌਪ ਦੇ ਆਲੂ ਦਾ, ਨਵੇਂ ਆਲੂ ਦਾ ਭਾਅ ਰਹੇਗਾ ਜੀ ਚਾਰ ਸੌ ਰੁਪਏ ਦਾ ਭਾਅ ਰਹੇਗਾ ਜੀ ਬੰਦ ਗੱਟੇ ਦਾ ਜੀ ਇਹ ਰੇਟ ਆ। ਜੇ ਕਿਸੇ ਨੇ ਵੀ ਲੈਣਾ ਜੀ, ਬੰਦ ਗੱਟਾ ਲੈਣਾ ਪੈਣਾ ਜੀ। ਘੱਟੋ ਘੱਟ weight ਹੈਗਾ ਜੀ ਇਹਦੇ ਵਿੱਚ ਪੰਜਾਹ ਕਿਲੋ weight ਹੁੰਦਾ ਜੀ ਇਹਦੇ ਵਿੱਚ। ਰੇਟ ਰਹਿ ਗਿਆ ਜੀ ਚਾਰ ਸੌ ਰੁਪਏ ਦਾ ਭਾਅ ਜੀ ਨਵੇਂ ਆਲੂ ਦਾ ਜੀ। ਹਾਂਜੀ ਦੋਸਤੋ, ਪੁਰਾਣੇ ਦਾ ਰੇਟ ਰਹਿ ਗਿਆ ਜੀ, ਪੰਜਾਹ ਪੰਜਾਹ ਕਿਲੋ ਦੇ ਗੱਟੇ ਪਏ ਨੇ ਜੀ, ਕਿਸੇ ਨੇ ਵੀ ਚੱਕਣੇ ਆ ਜੀ ਡੇਢ ਸੌ ਰੁਪਏ ਦਾ ਗੱਟਾ ਮਿਲ ਜੂ ਜੀ, ਡੇਢ ਸੌ ਤੋਂ ਲੈ ਕੇ ਦੋ ਸੌ ਰੁਪਏ ਤੱਕ ਦਾ ਗੱਟਾ ਮਿਲ ਜੂਗਾ ਜੀ। ਬੰਦ ਗੱਟੇ ਦਾ ਰੇਟ ਹੈ ਜੀ ਪੁਰਾਣੇ ਦਾ ਜੀ।
बढ़िया टॉप का आलू है चार सौ रुपये एक नंबर।
ਹਾਂਜੀ ਦੋਸਤੋ, ਆਪਾਂ ਪਿਆਜ਼ ਬਾਰੇ ਵੀ ਗੱਲਬਾਤ ਕਰਦੇ ਹਾਂ ਵੀ ਪਿਆਜ਼ ਦਾ ਕੀ ਭਾਅ ਰਿਹਾ ਜੀ ਅੱਜ ਦਾ ਜੀ, ਹੋਲਸੇਲ ਦਾ ਰੇਟ ਬਾਰੇ ਆਪਾਂ ਗੱਲਬਾਤ ਕਰਦੇ ਹਾਂ ਵੀ ਪਿਆਜ਼ ਦਾ ਕੀ ਭਾਅ ਰਿਹਾ ਜੀ। ਹਾਂਜੀ ਦੋਸਤੋ, ਪਿਆਜ਼ ਦਾ ਰੇਟ ਰਹਿ ਗਿਆ ਜੀ ਤੇਰਾਂ ਰੁਪਏ ਕਿਲੋ ਦਾ ਪਿਆਜ਼ ਦਾ ਭਾਅ ਜੀ ਨਵੇਂ ਪਿਆਜ਼ ਦਾ ਜੀ। ਪੂਰਾ ਵਧੀਆ ਟੌਪ ਦਾ ਪਿਆਜ਼ ਹੈ ਜੀ, ਇਹ ਤੇਰਾਂ ਰੁਪਏ ਕਿਲੋ ਮਿਲ ਜੂਗਾ ਜੀ। ਹਾਂਜੀ, ਖੁੱਲਾ ਵੀ ਦਿਖਾ ਦੇ ਤੇ ਖੁੱਲਾ ਪੂਰਾ ਵਧੀਆ ਟੌਪ ਦਾ ਪਿਆਜ਼ ਹੈ ਜੀ, ਇਹ ਤੇਰਾਂ ਰੁਪਏ ਕਿਲੋ ਦਾ ਭਾਅ ਜੀ, ਬੰਦ ਗੱਟੇ ਦਾ ਰੇਟ ਹੈ ਜੀ ਪਿਆਜ਼ ਦਾ ਜੀ। ਹਾਂਜੀ ਦੋਸਤੋ, ਆਪਾਂ ਪੁਰਾਣਾ ਪਿਆ- ਪਿਆਜ਼ ਵੀ ਜਾਣੂ ਕਰਵਾ ਦਿੰਦੇ ਤੇ ਪੁਰਾਣੇ ਪਿਆਜ਼ ਦਾ ਰੇਟ ਘਟ ਚੁੱਕਿਆ ਜੀ। ਪੁਰਾਣੇ ਪਿਆਜ਼ ਦਾ ਰੇਟ ਹੈਗਾ ਜੀ, ਪੂਰਾ ਵਧੀਆ ਮੋਟਾ ਪਿਆਜ਼ ਆ ਜੀ ਇਹ ਨਾਸਿਕ ਦਾ, ਤੇ ਰੇਟ ਰਹੇਗਾ ਜੀ ਦਸ ਰੁਪਏ ਕਿਲੋ। ਚੱਕੋ ਜੀ ਪਿਆਜ਼ ਦਸ ਰੁਪਏ ਕਿਲੋ ਜੀ, ਗੱਟੇ ਦਾ ਰੇਟ ਜੀ ਦਸ ਰੁਪਏ ਕਿਲੋ ਦਾ ਭਾਅ ਜੀ ਪਿਆਜ਼ ਦਾ ਜੀ ਇਹ। ਹਾਂਜੀ ਦੋਸਤੋ, ਲਸਣ ਦਾ ਭਾਅ ਹੈਗਾ ਜੀ, ਬੰਦ ਗੱਟੇ ਨਾਲ ਲਸਣ ਦਾ ਰੇਟ ਹੈਗਾ ਜੀ ਪਚਵੰਜਾ ਤੋਂ ਲੈ ਕੇ ਪੈਂਹਠ ਸੱਤਰ ਰੁਪਏ ਤੱਕ ਦਾ ਭਾਅ ਜੀ ਲਸਣ ਦਾ ਜੀ। ਪੂਰਾ ਵਧੀਆ ਲਸਣ ਆ ਜੀ, ਮੋਟੀ ਗੰਢੀ ਦਾ ਭਾਅ ਜੀ ਲਸਣ ਦਾ ਜੀ ਪਚਵੰਜਾ ਤੋਂ ਲੈ ਕੇ ਸੱਠ ਪੈਂਹਠ ਰੁਪਏ ਤੱਕ ਦਾ ਭਾਅ ਜੀ, ਸੱਤਰ ਤੱਕ ਜੀ ਲਸਣ ਦਾ ਜੀ।